nabha ਨੇੜਲੇ ਪਿੰਡ ਮੰਡੌੜ ਵਿਖੇ ਇੱਕ ਮਕਾਨ ਦੀ ਛੱਤ ਡਿੱਗਣ ਕਾਰਨ ਇੱਕ ਪਰਿਵਾਰ ਦੇ ਪੰਜ ਜੀਅ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਜ਼ਖਮੀਆਂ ਵਿੱਚ ਪ੍ਰਵਾਸੀ ਪਰਿਵਾਰ ਦੇ ਰਕੇਸ਼ ਕੁਮਾਰੀ ਨਾਮੀ, ਉਸ ਦੀ ਪਤਨੀ ਤੇ ਦੋ ਪੁੱਤਰ ਅਤੇ ਇੱਕ ਪੁੱਤਰੀ ਸ਼ਾਮਿਲ ਹਨ। ਜ਼ਖਮੀਆਂ ਨੂੰ nabha ਸਿਵਲ ਹਸਪਤਾਲ ਵਿਖੇ ਲਿਜਾਇਆ ਗਿਆ, ਜਿੱਥੇ ਉਹਨਾਂ ਦੀ ਹਾਲਤ ਗੰਭੀਰ ਨੂੰ ਦੇਖਦੇ ਹੋਏ ਪਰਿਵਾਰ ਸਾਰੇ ਮੈਂਬਰਾਂ ਨੂੰ ਰਜਿੰਦਰਾ ਹਸਪਤਾਲ ਪਟਿਆਲਾ ਰੈਫਰ ਕਰ ਦਿੱਤਾ ਗਿਆ। ਜਾਣਕਾਰੀ ਦਿੰਦੇ ਹੋਏ ਪਿੰਡ ਵਾਸੀਆਂ ਨੇ ਦੱਸਿਆ ਕਿ ਇਹ ਪ੍ਰਵਾਸੀ ਪਰਿਵਾਰ ਪਿਛਲੇ ਦੋ ਜਾਂ ਚਾਰ ਮਹੀਨਿਆਂ ਤੋਂ ਇਸ ਘਰ ਦੇ ਵਿੱਚ ਰਹਿਣ ਲੱਗਾ ਸੀ, ਜਿਸ ਦੀ ਛੱਤ ਗਾਡਰਾਂ ਬਾਲਿਆਂ ਵਾਲੀ ਸੀ। ਅੱਜ ਸਵੇਰੇ ਲਗਭਗ ਚਾਰ ਕੁ ਵਜੇ ਸੁੱਤੇ ਪਏ ਇਸ ਪਰਿਵਾਰ ਤੇ ਮਕਾਨ ਦੀ ਛੱਤ ਡਿੱਗ ਪਈ ਅਤੇ ਪਰਿਵਾਰ ਦੇ ਸਾਰੇ ਮੈਂਬਰ ਇਸ ਛੱਤ ਹੇਠ ਮਲਬੇ ਥੱਲੇ ਬੁਰੀ ਤਰ੍ਹਾਂ ਫਸ ਗਏ। ਪਿੰਡ ਵਾਸੀਆਂ ਨੇ ਦੱਸਿਆ ਹੈ ਕਿ ਛੱਤ ਡਿੱਗਣ ਦੇ ਖੜਾਕੇ ਤੋਂ ਬਾਅਦ ਆਸ-ਪਾਸ ਦੇ ਲੋਕਾਂ ਨੇ ਤੁਰੰਤ ਸਹਾਇਤਾ ਕਰਦੇ ਇਸ ਪਰਿਵਾਰ ਨੂੰ ਇਸ ਡਿੱਗੀ ਛੱਤ ਦੇ ਹੇਠੋਂ ਕੱਢਿਆ ਅਤੇ nabha ਸਿਵਲ ਹਸਪਤਾਲ ਵਿਖੇ ਇਲਾਜ ਲਈ ਭੇਜਿਆ ਗਿਆ। ਉਹਨਾਂ ਨੇ ਕਿਹਾ ਹੈ ਕਿ ਪ੍ਰਮਾਤਮਾ ਦਾ ਸ਼ੁਕਰ ਹੈ ਕਿ ਇਹ ਹਾਦਸਾ ਸਵੇਰੇ ਸਮੇਂ ਵਾਪਰਿਆ, ਜਿਸ ਕਰਕੇ ਆਸ-ਪਾਸ ਦੇ ਲੋਕਾਂ ਨੇ ਮੌਕਾ ਸੰਭਾਲਿਆ, ਪ੍ਰਵਾਸੀ ਪਰਿਵਾਰ ਨੂੰ ਸਮੇਂ ਸਿਰ ਸੰਭਾਲਿਆ। ਜੇਕਰ ਇਹ ਹਾਦਸਾ ਰਾਤ ਨੂੰ ਵਾਪਰਦਾ ਤਾਂ ਕਿਸੇ ਨੂੰ ਕੁਝ ਵੀ ਨਹੀਂ ਪਤਾ ਚੱਲਣਾ ਸੀ। ਉਹਨਾਂ ਨੇ ਅੱਗੇ ਦੱਸਿਆ ਹੈ ਕਿ ਪਰਿਵਾਰ ਦੇ ਅ, ਲਗਭਗ ਸਾਰੇ ਮੈਂਬਰਾਂ ਦੀ ਸਥਿਤੀ ਕਾਫੀ ਗੰਭੀਰ ਬਣੀ ਹੋਈ ਹੈ, ਜਿਨ੍ਹਾਂ ਨੂੰ ਰਜਿੰਦਰਾ ਹਸਪਤਾਲ ਵਿਖੇ ਰੈਫਰ ਕਰ ਦਿੱਤਾ ਗਿਆ।
ਇਹ ਅੱਜ ਜੀ ਸਵੇਰੇ ਕਰੀਬ ਪੰਜ ਕੁ ਵਜੇ ਦੀ ਗੱਲ ਹੈ। ਇਹ ਪ੍ਰਵਾਸੀ ਉਰੇ ਇੱਕ ਸਾਡੇ ਬੰਦੇ ਰਹਿੰਦੇ ਸੀ, ਦੋ ਕੁ ਮਹੀਨੇ ਤੋਂ ਹੀ ਤਕਰੀਬਨ ਇਹ ਉਰੇ ਰਿਹਾਇਸ਼ ਕਰੀ ਹੈ ਇਸ ਕਮਰੇ ਦੇ ਵਿੱਚ ਉਹਨਾਂ ਨੇ। ਮੀਂਹ ਦੇ ਕਾਰਨ ਤੁਸੀਂ ਜਿਵੇਂ ਪਤਾ ਹੀ ਹੈ ਆਪਾਂ ਨੂੰ ਸਾਰਿਆਂ ਨੂੰ ਵੀ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ। ਬਸ ਸਵੇਰੇ ਪੰਜ ਵਜੇ ਜੀ ਉਹ ਪਏ, ਇੱਕਦਮ ਪਿਆ ਸਰ ਸੁੱਤਾ ਪਿਆ ਪਰਿਵਾਰ ਦੱਬ ਲਿਆ। ਜਦੋਂ ਉਰੇ ਹਫੜਾ ਦਫੜੀ ਮੱਚੀ ਤਾਂ ਆਂਢ ਗੁਆਂਢ ਨੇ ਫਟਾਫਟ ਆ ਕੇ ਉਹਨਾਂ ਨੂੰ ਕੱਢਿਆ। ਉਸ ਤੋਂ ਬਾਅਦ ਉਹਨਾਂ ਨੂੰ ਐਂਬੂਲੈਂਸ ਨੂੰ ਫੋਨ ਕਰਕੇ ਜੀ ਆਪਣੇ ਨਾਭੇ ਹੋਸਪਿਟਲ ਭੇਜਿਆ। ਉੱਥੋਂ ਉਹਨਾਂ ਨੂੰ ਜੇਰੇ ਇਲਾਜ ਲਈ ਵਿਚਾਰਿਆਂ ਨੂੰ, ਉਹਨਾਂ ਦੀ ਕੰਡੀਸ਼ਨ ਠੀਕ ਨਹੀਂ ਸੀ, ਰਜਿੰਦਰਾ ਹਸਪਤਾਲ ਵਿਖੇ ਰੈਫਰ ਕਰਤਾ। ਹੁਣ ਅਸੀਂ ਚੱਲੇ ਹਾਂ ਉੱਥੇ ਜਾ ਕੇ।
ਕਿੰਨੇ ਕਿੰਨੇ ਜਣੇ ਸੀਗੇ?
ਇਹ ਪੰਜ ਜੀ ਨੇ ਜੀ, ਤਿੰਨ ਬੱਚੇ ਨੇ ਉਹਨਾਂ ਦੇ, ਦੋ ਬੇਟੇ ਨੇ, ਇੱਕ ਬੇਟੀ ਹੈ ਅਤੇ ਦੋਨੇ ਜੀ ਉਹ ਆਪਣੇ ਹਾਲਤ ਉਹਨਾਂ ਦੀ ਗੰਭੀਰ ਹੈ। ਪਰਮਾਤਮਾ ਕਿਰਪਾ ਕਰੇ ਉਹਨਾਂ ਦੀ ਜਾਨ ਹੈ ਜਿਹੜੀ ਵਿਚਾਰਿਆਂ ਦੀ ਬਚ ਸਕੇ।
ਕੀ ਲੱਗਦਾ, ਲਗਾਤਾਰ ਜਿਵੇਂ ਤੁਹਾਡੇ ਪਿੰਡ ਕਾਫੀ ਘਰ ਢਹੇ ਨੇ ਤੇ ਇੱਕ ਹੁਣ ਹਾਦਸਾ ਵਾਪਰਿਆ ਨੇ?
ਬੜੀ ਦੁਖਦਾਈ ਘਟਨਾ ਜੀ। ਦੇਖੋ, ਕੁਦਰਤ ਦੀ ਕਰੋਪੀ ਹੈ, ਇਹਦੇ ਮੂਹਰੇ ਹੁਣ ਆਪਾਂ ਕੁਦਰਤ ਦੇ ਅੱਗੇ ਕੁਛ ਨਹੀਂ ਕਰ ਸਕਦੇ ਹੈਗੇ। ਜਿੰਨੇ ਜੋਗੇ ਨੇ ਹਰ ਇੱਕ ਬੰਦਾ ਬਾਹ ਲਾਉਂਦਾ ਇੱਕ ਦੂਜੇ ਦੀ ਮਦਦ ਕਰਨ ਦੇ ਲਈ, ਪਰ ਜੋ ਕੁਦਰਤ ਦੀ ਕਰੀ ਹੈ ਉਹਦੇ ਮੂਹਰੇ ਕਿਸੇ ਦਾ ਵੱਸ ਨਹੀਂ ਚੱਲਦਾ ਹੈ ਜੀ।
ਇਹ ਪ੍ਰਵਾਸੀ ਕੀ ਕੰਮ ਕਰਦੇ ਸੀ?
ਇਹ ਦਿਹਾੜੀ ਮਜ਼ਦੂਰੀ ਦੇ ਕੰਮ ਕਰਦਾ ਸੀ ਜੀ ਪਿੰਡ ਦੇ ਵਿੱਚ।
ਤੁਸੀਂ ਹੁਣ ਹਸਪਤਾਲ ਚੱਲੇ ਹੋ?
ਅਸੀਂ ਹਸਪਤਾਲ 'ਚ ਨੇ, ਰਜਿੰਦਰਾ ਹਸਪਤਾਲ। ਸਾਨੂੰ ਪਤਾ ਲੱਗਿਆ ਵੀ ਹਜੇ ਫਿਲਹਾਲ ਉਹਨਾਂ ਨੂੰ ਉੱਥੇ ਐਡਮਿਟ ਨਹੀਂ ਕੀਤਾ ਗਿਆ, ਕੋਈ ਦੇਖ ਰੇਖ ਨਹੀਂ ਉਹਨਾਂ ਦੀ ਹੋ ਰਹੀ।
ਉਦੋਂ ਤਾਂ ਜੀ ਬਹੁਤ ਬੁਰੇ ਹਾਲਾਤ ਤੇ, ਕਿਉਂਕਿ ਕੋਈ ਖੋਲ੍ਹਣ ਵਾਲਾ ਅੰਦਰੋਂ ਕੁੰਡਾ ਵੀ ਨਹੀਂ ਸੀਗਾ ਜੀ ਬਾਹਰ ਬਾਹਰ ਵੀ ਕੋਈ ਖੋਲ੍ਹ ਸਕੇ। ਉੱਪਰੋਂ ਕੰਧ ਟੱਪ ਕੇ ਕੁੰਡਾ ਖੋਲ੍ਹਿਆ ਗਿਆ। ਫਿਰ ਉਹ ਪੰਜੇ ਦੇ ਪੰਜੇ ਜੀ ਮਤਲਬ ਵਿੱਚ ਦੱਬੇ ਪਏ ਸੀ ਮਿੱਟੀ ਦੇ। ਤਿੰਨ ਬੱਚਿਆਂ ਨੂੰ ਤਾਂ ਸੁਰਤ ਨਹੀਂ ਸੀਗੀ, ਬੇਹੋਸ਼ ਸੀਗੇ। ਇੱਕ ਉਹਦੇ ਜਿਹੜਾ ਉਹਨਾਂ ਦਾ ਬਾਪ ਹੈ, ਉਹ ਮਤਲਬ ਸਿਰ 'ਚ ਗੰਭੀਰ ਸੱਟ ਸੀਗੀ ਉਹਦੇ। ਉਹ ਮਤਲਬ ਔਲੀਆਂ ਬੋਲੀਆਂ ਗੱਲਾਂ ਕਰਦੀ ਸੀਗੀ ਜਿਹੜੀ ਉਹਨਾਂ ਦੀ ਪਤਨੀ ਹੈ ਜੀ।
ਹੂੰ।
ਬਹੁਤ ਬੁਰੀ ਹਾਲਤ ਸੀਗੀ ਜੀ ਉਹਨਾਂ ਦੀ।
ਤੁਸੀਂ ਤਾਂ ਮੌਕੇ ਤੇ ਆ ਕੇ ਬਚਾਇਆ, ਜੇ ਟਾਈਮ ਲੰਘ ਜਾਂਦਾ ਸ਼ਾਇਦ ਵੱਡਾ ਹਾਦਸਾ ਵਾਪਰ।
ਬਹੁਤ ਵੱਡਾ ਹਾਦਸਾ ਹੋ ਜਾਂਦਾ ਜੀ ਇਹ ਤਾਂ। ਵਿਚਾਰੇ ਬ- ਬਸ ਹੁਣ ਹੁਣ ਅੱਗੇ ਜਾ ਕੇ ਜੇ ਇਲਾਜ ਹੋਊ ਤਾਂ ਬਚਣਗੇ ਜੀ ਉਹ। ਬਹੁਤ ਗੰਭੀਰ ਹੈ ਕੰਮ ਉਹਨਾਂ ਦਾ ਜੀ।
ਅੱਛਾ, ਗੰਭੀਰ ਨੇ, ਸਾਰੇ ਗੰਭੀਰ ਨੇ?
ਹਾਂਜੀ ਹਾਂਜੀ, ਗੰਭੀਰ ਨੇ ਜੀ।
ਅਤੇ ਅਸੀਂ ਹੇਠ ਦੱਬੇ ਵੀ ਦੇਖੇ ਨੇ ਜੀ, ਆ ਕੇ ਕੱਢੇ ਨੇ ਗਦਾ ਗਦ ਸਵਾ ਕੁ ਪੰਜ ਵਜੇ ਲਾ ਲਾ ਚ ਸਵਾ ਕੁ ਪੰਜ।
ਛੱਤ ਗਿਰੇ। ਹੂੰ।
ਹਾਂਜੀ।
ਕਿਹਨਾਂ ਕਿਹਨਾਂ ਨੂੰ ਕੱਢਿਆ ਮੌਕੇ ਤੁਸੀਂ ਇੱਥੇ ਜਗ੍ਹਾ ਨੂੰ?
ਇੱਥੇ ਮੌਕੇ 'ਤੇ ਇੱਕ ਤਾਂ ਮੁੰਡਾ ਸੀ ਤਾਰਾ ਸਿੰਘ, ਇੱਕ ਆਹ ਮੁੰਡਾ ਤੇ ਗੁਆਂਢੀ ਜੱਗੀ, ਮੈਂ, ਬਾਕੀ ਹੋਰ ਬਥੇਰੇ ਆ ਗਏ ਤੇ ਗੱਲਾਂ ਗੁਆਂਢੀ ਸਾਰੇ।
ਹੂੰ। ਹੂੰ। ਇੱਥੇ ਥੱਲੇ ਦਬੇ ਹੋਏ ਸੀ ਉਹ?
ਹਾਂ ਜੀ, ਥੱਲੇ ਦੱਬੇ ਹੋਏ ਤੇ ਤੇ ਲੈ ਗਏ ਗਦਾ ਗਦ, ਹੁਣ ਕਹਿੰਦੇ ਖਰਾਬ ਹੈ।
ਹੂੰ। ਹੂੰ। ਸੱਟਾਂ ਕਿੱਥੇ ਕਿੱਥੇ ਜੇ ਤੁਸੀਂ ਦੇਖੀ?
ਮੱਥੇ ਮੁੱਥੇ 'ਚ ਲੱਗੀਆਂ ਵੇ ਤੇ ਖੂਨ ਉਹਦੇ ਬਈਏ ਦੇ ਵੀ ਆ ਰਿਹਾ ਤੇ ਉਹਨਾਂ ਦੇ ਵੀ ਹੁਣ ਮੜਾ ਰਿਹਾ ਸੀ।
ਹੂੰ।
ਗਾਡਰ ਸਾਰੀ ਛੱਤ ਡਿੱਗ ਪਈ। ਹਾਂ।
ਹੂੰ। ਜੇ ਤੁਸੀਂ ਨਾ ਮੌਕੇ ਤੇ ਆਉਂਦੇ, ਸ਼ਾਇਦ ਵੱਡੀ ਅਣਹੋਣੀ ਘਟਨਾ ਵਾਪਰਦੀ।
ਹੁਣ ਹੋਰ ਸੜਕ 'ਤੇ ਮੈਂ ਫਿਰ ਰਿਹਾ ਸੀ, ਪਰਾਂ ਨੂੰ ਜਾਂਦਾ ਸੀ ਵੀ ਗੇੜਾ ਦੇ ਮੈਂ, ਜਿਵੇਂ ਆਪਾਂ ਫਿਰਨ ਵਗ ਜਾਂਦੇ ਹਾਂ।
ਹੂੰ।
ਸੀ ਤਾਂ ਦਿਨ ਚਿੱਟਾ।
ਹੂੰ।
ਇੱਥੇ ਇੱਕ ਲੜਕੀ ਮੰਦਰ 'ਤੇ ਮੱਥਾ ਟੇਕ ਕੇ ਸੀ, ਉਹ ਜਾ ਰਹੀ ਸੀ, ਉਹਨੇ ਇੱਥੇ ਕੂਕਾਂ ਮਾਰਦੀਆਂ, ਮੈਂ ਭੱਜਿਆ ਪਿੱਛਾਂ ਤੇ ਇੱਧਰ ਇਹ ਗੁਆਂਢੀ ਭੱਜੇ।
ਹੂੰ। ਹੂੰ। ਰੌਲਾ ਪੈਣ ਤੇ ਤੁਸੀਂ ਮ- ਨਾਲ ਦੀ ਨਾਲ ਮਦਦ ਕੀਤੀ?
ਜਦੇ ਨਾਲੇ ਮਦਦ ਕੀਤੀ ਸਾਰਿਆਂ ਨੇ।